ਇਸ ਗੱਲ ਤੋਂ ਭਲੀ ਭਾਂਤ ਜਾਣੂ ਹੋ ਕਿ 2022 'ਚ ਤੁਸੀਂ ਬੜੇ ਜੋਸ਼ੋ ਖਰੋਸ਼ ਦੇ ਨਾਲ ਹੁੰਮ ਹੁਮਾ ਕੇ ਝਾੜੂ ਦਾ ਬਟਨ ਦਬਾ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ। ਪੰਜਾਬ ਦੇ ਵਿੱਚੋਂ 92 ਐਮਐਲਏ ਜਿੱਤੇ, ਬੜੀ ਮਜ਼ਬੂਤ ਸਰਕਾਰ ਬਣੀ। ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਦੇ ਮੁੱਖ ਮੰਤਰੀ ਬਣੇ ਤੇ ਉਹਨਾਂ ਨੇ ਗਵਰਨਰ ਭਵਨ ਦੇ ਵਿੱਚ ਸਹੁੰ ਨਹੀਂ ਚੁੱਕੀ, ਸਹੁੰ ਚੁੱਕੀ ਉਹਨਾਂ ਨੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਸਮਾਧੀ ਤੇ। ਸਹੁੰ ਚੁੱਕਣ ਸਮੇਂ ਉੱਥੇ ਇਹ ਅਹਿਦ ਕੀਤਾ ਗਿਆ ਸੀ ਕਿ ਅਸੀਂ ਜਿੱਥੇ ਪੰਜਾਬ ਦੇ ਅੰਦਰ ਸ਼ਾਨਦਾਰ ਸਕੂਲ ਬਣਾ ਕੇ ਦਵਾਂਗੇ, ਸਕੂਲਾਂ ਦੀ ਹਾਲਤ ਸੁਧਾਰਾਂਗੇ, ਬੇਰੁਜ਼ਗਾਰ ਪੜ੍ਹੇ ਲਿਖੇ ਨੌਜਵਾਨਾਂ ਨੂੰ ਨੌਕਰੀਆਂ ਦੇਵਾਂਗੇ, ਵਧੀਆ ਹਸਪਤਾਲ ਬਣਾਵਾਂਗੇ, ਬਿਜਲੀ ਮੁਫਤ ਦੇਵਾਂਗੇ, ਕਿਸਾਨਾਂ ਨੂੰ ਬਿਜਲੀ ਦਿਨ 'ਚ ਦੇਵਾਂਗੇ ਤੇ ਪੂਰੀ ਦੇਵਾਂਗੇ। ਜਿੱਥੇ ਇਹ ਸਾਰੇ ਚੀਜ਼ਾਂ ਦੇ ਬਾਰੇ ਉੱਥੇ ਸਹੁੰ ਚੁੱਕੀ ਗਈ ਸੀ, ਉਸ ਦੇ ਨਾਲ ਨਾਲ ਇਹ ਵੀ ਸਹੁੰ ਚੁੱਕੀ ਗਈ ਸੀ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ੇ ਦੇ ਕੋਹੜ ਨੂੰ ਖਤਮ ਕਰਾਂਗੇ, ਪੰਜਾਬ ਦੀ ਸਾਡੀ ਨੌਜਵਾਨੀ ਨੂੰ ਨਸ਼ਿਆਂ ਦੀ ਇਸ ਦਲਦਲ ਦੇ ਵਿੱਚੋਂ ਕੱਢਾਂਗੇ ਔਰ ਪੰਜਾਬ ਦੇ ਅੰਦਰ ਜਿਹੜੇ ਨਸ਼ੇ ਦੇ ਤਸਕਰ ਹਨ, ਜਿਹੜੇ ਨਸ਼ਾ ਵੇਚਦੇ ਹਨ, ਜਿਨ੍ਹਾਂ ਨੇ ਨਸ਼ਾ ਵੇਚ ਕੇ ਸਾਡੀ ਨੌਜਵਾਨ ਨਸਲ ਦੀਆਂ ਜ਼ਿੰਦਗੀਆਂ ਬਰਬਾਦ ਕੀਤੀਆਂ ਹਨ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ, ਉਹਨਾਂ ਨੂੰ ਫੜਾਂਗੇ, ਮੁਕੱਦਮੇ ਦਰਜ ਕਰਾਂਗੇ, ਜੇਲ੍ਹਾਂ 'ਚ ਭੇਜਾਂਗੇ, ਉਹਨਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ, ਉਹਨਾਂ ਦੀਆਂ ਜਾਇਦਾਦਾਂ ਜਿਹੜੀਆਂ ਨੂੰ ਕੁਰਕ ਕਰਾਂਗੇ, ਉਹਨਾਂ ਦੀਆਂ ਜਿਹੜੀਆਂ ਨਸ਼ੇ ਵੇਚ-ਵੇਚ ਕੇ ਕੋਠੀਆਂ ਪਾਈ ਢਾਵਾਂਗੇ ਔਰ ਜਿਹੜੇ ਸਾਡੇ ਨੌਜਵਾਨ ਨਸ਼ਿਆਂ ਦਾ ਸ਼ਿਕਾਰ ਹੋ ਕੇ ਆਪਣੀਆਂ ਸਿਹਤਾਂ ਖਰਾਬ ਕਰੀ ਫਿਰਦੇ ਹਨ, ਉਹਨਾਂ ਦਾ ਇਲਾਜ ਕਰਾ ਕੇ ਦੇਵਾਂਗੇ ਤਾਂ ਕਿ ਉਹ ਵੀ ਨਾਰਮਲ ਜੀਵਨ ਬਤੀਤ ਕਰ ਸਕਣ, ਉਹਨਾਂ ਦੇ ਮਾਂ-ਬਾਪ ਦੇ ਵੀ ਕਲੇਜਿਆਂ 'ਚ ਠੰਡ ਪੈ ਸਕੇ। ਪਿਛਲੀਆਂ ਸਰਕਾਰਾਂ ਦੀਆਂ ਮਾੜੀਆਂ ਨੀਤੀਆਂ ਕਰਕੇ ਵੱਡੇ ਪੱਧਰ ਤੇ ਪੰਜਾਬ ਦੇ ਅੰਦਰ ਨਸ਼ੇ ਦਾ ਪ੍ਰਸਾਰ ਹੋਇਆ।
ਜਦੋਂ ਸਾਡੇ ਮੁੰਡੇ ਕੁੜੀਆਂ ਪੜ੍ਹ ਜਾਂਦੇ ਨੇ, ਫਿਰ ਉਹਨਾਂ ਦੀ ਇੱਛਾ ਹੁੰਦੀ ਹੈ ਵੀ ਸਾਨੂੰ ਕੋਈ ਸਰਕਾਰੀ ਨੌਕਰੀ ਮਿਲੇ, ਸਾਨੂੰ ਰੁਜ਼ਗਾਰ ਮਿਲੇ। ਸਾਡੇ ਮਾਂ-ਬਾਪ ਜਿਨ੍ਹਾਂ ਨੇ ਸਾਨੂੰ ਪੜ੍ਹਾਇਆ ਹੈ, ਹੁਣ ਅਸੀਂ ਰੁਜ਼ਗਾਰ ਤੇ ਲੱਗ ਕੇ ਉਹਨਾਂ ਦੀ ਸੇਵਾ ਕਰ ਸਕੀਏ। ਪਰ ਜਦੋਂ ਪਿਛਲੀਆਂ ਸਰਕਾਰਾਂ ਨੇ ਰੁਜ਼ਗਾਰ ਨਾ ਦਿੱਤਾ, ਅਕਾਲੀਆਂ ਕਾਂਗਰਸੀਆਂ ਨੇ, ਤੇ ਉਹ ਮਾਯੂਸ ਹੋਏ, ਨਿਰਾਸ਼ਾ ਆਈ। ਜਦੋਂ ਨਿਰਾਸ਼ਾ ਆਉਂਦੀ ਹੈ, ਮਾਯੂਸੀ ਆਉਂਦੀ ਹੈ, ਫਿਰ ਇਨਸਾਨ ਨਸ਼ਿਆਂ ਵੱਲ ਨੂੰ ਤੁਰਦਾ ਹੈ। ਉਹ ਨਸ਼ਿਆਂ ਵੱਲ ਨੂੰ ਸਾਡੀ ਨੌਜਵਾਨ ਪੀੜ੍ਹੀ ਤੁਰੀ। ਐਮਐਲਏਆਂ ਨੇ, ਮੰਤਰੀਆਂ ਨੇ, ਅਫਸਰਾਂ ਨੇ ਉਹਨਾਂ ਦੀ ਪਿੱਠ ਠੋਕੀ, ਜਿਹੜੇ ਨਸ਼ਾ ਵੇਚਦੇ ਸੀ ਉਹਨਾਂ ਨਾਲ ਗਿੱਟ-ਮਿੱਟ ਕਰਕੇ ਨਸ਼ੇ ਵਿਕਵਾਏ ਔਰ ਵੱਡੇ ਪੱਧਰ ਤੇ ਪੰਜਾਬ ਦੀ ਸਾਡੀ ਨੌਜਵਾਨੀ ਦਾ ਘਾਣ ਹੋਇਆ। ਬਹੁਤ ਸਾਰੀਆਂ ਮਾਵਾਂ ਦੇ ਪੁੱਤ ਚਲੇ ਗਏ, ਬਹੁਤ ਸਾਰੀਆਂ ਭੈਣਾਂ ਦੇ ਭਰਾ ਚਲੇ ਗਏ, ਬਹੁਤ ਸਾਰੀਆਂ ਪਤਨੀਆਂ ਦੇ ਪਤੀ ਚਲੇ ਗਏ, ਸੁਹਾਗ ਲੁੱਟੇ ਗਏ। ਪਰ ਭੈਣੋ ਤੇ ਭਰਾਵੋ, ਉਹਨਾਂ ਸਰਕਾਰਾਂ ਨੂੰ ਭੋਰਾ ਖਿਆਲ ਨਾ ਆਇਆ, ਭੋਰਾ ਤਰਸ ਨਹੀਂ ਆਇਆ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਨੇ ਜਿੱਥੇ ਮੁਫਤ ਬਿਜਲੀ ਦਿੱਤੀ ਘਰਾਂ ਲਈ 600 ਯੂਨਿਟ, ਜਿੱਥੇ ਸਕੂਲਾਂ ਦੀ ਹਾਲਤ ਸਹੀ ਕਰਨ ਦੇ ਲਈ ਉਪਰਾਲੇ ਕੀਤੇ, ਜਿੱਥੇ 56,000 ਪੰਜਾਬ ਦੇ ਪੜ੍ਹੇ ਲਿਖੇ ਮੁੰਡੇ ਕੁੜੀਆਂ ਨੂੰ ਸਰਕਾਰੀ ਨੌਕਰੀਆਂ ਦਿੱਤੀਆਂ, 11,700 ਕੱਚੇ ਮਾਸਟਰਾਂ ਨੂੰ ਪੱਕੇ ਕੀਤਾ, ਉਸ ਦੇ ਨਾਲ ਨਾਲ ਉਹਨਾਂ ਨੇ ਯੁੱਧ ਵਿੱਢਿਆ ਹੈ ਨਸ਼ਿਆਂ ਦੇ ਖਿਲਾਫ ਕਿ ਅਸੀਂ ਪੰਜਾਬ ਦੀ ਇਸ ਧਰਤੀ ਤੋਂ, ਗੁਰੂਆਂ ਪੀਰਾਂ ਫਕੀਰਾਂ ਦੀ ਇਸ ਧਰਤੀ ਤੋਂ ਨਸ਼ਿਆਂ ਦੇ ਕੋਹੜ ਨੂੰ ਖਤਮ ਕਰਨਾ ਹੈ। ਉਸੇ ਸਿਲਸਿਲੇ ਦੀ ਕੜੀ ਵਜੋਂ ਅੱਜ ਤੁਹਾਡੇ ਨਗਰ ਦੇ ਵਿੱਚ ਅਸੀਂ ਪਹੁੰਚੇ ਹਾਂ। ਔਰ ਵੈਸੇ ਤਾਂ ਆਪਾਂ ਸਾਰੇ ਜਾਣਦੇ ਹਾਂ ਵੀ ਨਸ਼ਿਆਂ ਦੇ ਕੀ ਕੀ ਨੁਕਸਾਨ ਹਨ। ਨਸ਼ਾ ਇਨਸਾਨੀ ਜ਼ਿੰਦਗੀ ਲਈ ਬਹੁਤ ਹੀ ਹਾਨੀਕਾਰਕ ਹੈ। ਨਸ਼ਿਆਂ ਦੇ ਇਸਤੇਮਾਲ ਦੇ ਨਾਲ ਇਨਸਾਨ, ਸਾਡੀ ਨੌਜਵਾਨ ਪੀੜ੍ਹੀ ਜਿੱਥੇ ਆਪਣੇ ਸਰੀਰਾਂ ਨੂੰ ਨਸ਼ਟ ਕਰ ਰਹੀ ਹੈ, ਉਸ ਦੇ ਨਾਲ ਨਾਲ ਨਸ਼ਿਆਂ ਦੇ ਆਰਥਿਕ ਨੁਕਸਾਨ ਵੀ ਹਨ।
ਜੀ।